ਨਾਨ ਸੁਤੰਤਰਤਾ ਸਨਾਨੀ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਵੀ ਤੇ ਆਜ਼ਾਦੀ ਤੋਂ ਬਾਅਦ ਵੀ ਦੇਸ਼ ਵਾਸਤੇ ਵੱਡੇ ਵੱਡੇ ਕੰਮ ਕੀਤੇ ਸਮਾਜ ਵਾਸਤੇ ਧਰਮ ਵਾਸਤੇ ਪੰਜਾਬ ਕਿਸੇ ਗਰੁੱਪ ਨੇ ਹਮੇਸ਼ਾ ਪੰਜਾਬ ਦੀ ਆਵਾਜ਼ ਬੁਲੰਦ ਕੀਤੀ ਹੈ ਜਦ ਵੀ ਪੰਜਾਬ ਟੱਕਾ ਹੋਇਆ ਚਾਹੇ ਐਮਰਜੈਂਸੀ ਵਿੱਚ ਹੋਇਆ 19 ਮਹੀਨੇ ਜਦੋਂ ਇੰਦਰਾ ਸਰਕਾਰ ਨੇ ਐਮਰਜੈਂਸੀ ਲਗਾਈ 19 ਮਹੀਨੇ ਉਹ ਅੰਦਰ ਰਹੇ ਔਰ ਦਿੱਲੀ ਦੀ ਉਹ ਸਰਕਾਰ ਨੇ ਕਾਂਗਰਸ ਸਰਕਾਰ ਨੇ ਉਹਨਾਂ ਦੀ ਲਾਈਟ ਬੰਦ ਕਰ ਦਿੱਤੀ ਉਹਨਾਂ ਨੇ ਟਰੈਕਟਰ ਦੇ ਨਾਲ ਪ੍ਰੈਸ ਚਲਾ ਕੇ ਲੋਕਾਂ ਤੱਕ ਆਪਣੀ ਆਵਾਜ਼ ਪਹੇਜੀ ਉਸ ਤੋਂ ਬਾਅਦ ਜਦੋਂ ਅੰਤਖਵਾਦ ਦਾ ਦੌਰ ਆਇਆ ਕੱਦਾਰਾਂ ਨੇ ਦੇਸ਼ ਦੇ ਦੇਸ਼ ਦਰੋਈਆਂ ਨੇ ਇੱਥੇ ਨਹੀਂ ਹੱਥੇ ਲੋਕਾਂ ਨੂੰ ਗੋਲੀਆਂ ਸੜੇ ਆਮ ਸੜਕਾਂ 'ਚ ਮਾਰਨੇ ਸ਼ੁਰੂ ਕਰ ਦਿੱਤਾ ਗੋਲੀਆਂ ਦੇ ਨਾਲ ਤਾਂ ਉਹਨਾਂ ਨੇ ਅੱਗੇ ਖੜ ਕੇ ਲੜਾਈ ਲੜੀ ਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਉਹਨਾਂ ਦੇ ਪੁੱਤਰ ਮੇਜ ਜੀ ਨੇ ਵੀ ਆਪਣੀ ਜਾਨ ਕੁਰਬਾਨ ਕਰ ਦਿੱਤੀ ਅੱਜ ਉਹਨਾਂ ਦੀ 47ਵੀਂ ਜੋ ਪੁੰਨਿਆ ਤਿਥੀ ਹੈ ਉਸ ਤੋਂ ਪੁਰਾ ਲੁਧਿਆਣਾ ਨਤਵਸਤਕ ਹੈ ਸ਼੍ਰੀ ਪ੍ਰਵੀਨ ਪਾਂਸਲ ਜੀ ਨੇ ਉਹਨਾਂ ਨੂੰ ਸ਼ਬਦਾਂ ਦੇ ਸੁਮਨ ਅਰਪਿਤ ਕਰਨ ਵਾਸਤੇ ਇੱਕ ਵਿਸ਼ਾਲ ਖੂਦਨ ਕੈਂਪ ਲਗਾਇਆ ਹੈ ਕਿ ਤੁਹਾਡੇ ਸਾਹਮਣੇ ਸਾਰਾ ਲੁਧਿਆਣਾ ਪੰਜਾਬ 47 ਦੇ ਪ੍ਰਤੀ ਨਤਵਸਤਕ ਹੈ ਇਹ ਸਾਡੇ ਤੇ ਭਗਵਾਨ ਦੀ ਕਿਰਪਾ ਹੈ ਕਿ ਅਸੀਂ ਉਹ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਪੰਜਾਬ ਦੇ ਦੇਸ਼ ਦੀ ਏਕਤਾ ਤੇ ਖੰਡਤਾ ਲਈ ਸ਼ਹੀਦੀ ਦਿੱਤੀ ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਅਸੀਂ ਖੂਨਦਾਨ ਲਗਾਉਣ ਦਾ ਕੈਂਪ ਸਫਲ ਹੋਇਆ ਮੈਂ ਸਾਰੇ ਦੋਸਤਾਂ ਦਾ ਪਾਰਟੀ ਦੇ ਕਰਾਕਤਾਂ ਦਾ ਸਭ ਪਰਿਵਾਰ ਦੇ ਮੈਂਬਰਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਰਲ ਮਿਲ ਕੇ ਅਸੀਂ ਇਸ ਜਿਹੜਾ ਖੂਨਦਾਨ ਕੈਂਪ ਦਾ ਯੋਜਨ ਕੀਤਾ ਔਰ ਬੜਾ ਪਰਮਾ ਹੰਗੂਰਾ ਮਿਲਿਆ ਪਹਿਲਾਂ ਅਸੀਂ ਕੈਂਪ ਲਾਇਆ ਸੀ ਤੇ ਸਾਡੀ ਆਸ਼ਾ ਵੀ ਹੈ ਸਾਨੂੰ 200 ਯੂਨਿਟ ਅਸੀਂ ਕਰਦਾਂਗੇ ਮੈਂ ਸਮਝਦਾ ਐਸੇ ਮਹਾਪੁਰਸ਼ ਜਿਹੜੇ ਆਪਣੇ ਜੀਂਦੇ ਜੀ ਦਾ ਸੇਵਾ ਕਰਦੇ ਹੀ ਰਹੇ ਆ ਤੇ ਆਪਣੇ ਜਾਨ ਤੋਂ ਵੀ ਬਾਅਦ ਸਮਾਜ ਦੀ ਸੇਵਾ ਕਰ ਰਹੇ ਆ ਮੋਟੀਵੇਟ ਕਰ ਰਹੇ ਇੱਕ ਇੰਸਟੀਟਿਊਸ਼ਨ ਦੀ ਤਰ੍ਹਾਂ ਲੋਕਾਂ ਨੂੰ ਮੋਟੀਵੇਟ ਕਰਕੇ ਇਸ ਤਰ੍ਹਾਂ ਦੇ ਜੋ ਮੈਨੂੰ ਪਤਾ ਲੱਗਿਆ ਕੁੱਲ ਟੋਟਲ 50000 ਤੋਂ ਵੱਧ ਯੂਨਿਟ ਖੋਨ ਦੇ ਲਾਲਾ ਜਗਤ ਨਾਥ ਜੀ ਦੇ ਅੱਜ ਪੁੰਨਿਆ ਦਿਵਸ ਤੇ ਹੋਇਆ ਸੋ ਮੈਂ ਐਸੇ ਮਹਾਪੁਰਸ਼ਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਉਹ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ ਜੀ ਲਾਲਾ ਜਗਤ ਨਾਰਾਇਣ ਜੀ ਦੇ ਉਹਨਾਂ ਤੁਸੀਂ ਦੇ ਸੰਬੰਧ ਵਿੱਚ ਵਿਧਾਨ ਸਭਾ ਹਲਕਾ ਨੌਰਥ ਤੋਂ ਇੰਚਾਰਜ ਜਿਹੜੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੀਡਰ ਸਤਕਾਰਯੋਗ ਪ੍ਰਵੀਨ 500 ਜੀ ਦੇ ਉਹਨਾਂ ਦੇ ਸਮੁੱਚੇ ਸਾਥੀਆਂ ਵੱਲੋਂ ਇਹ ਸਾਰਾ ਮੈਡੀਕਲ ਕੈਂਪ ਲਗਾਇਆ ਗਿਆ ਜਿੱਥੇ ਸੈਂਕੜੇ ਲੋਕਾਂ ਨੇ ਆ ਕੇ ਖੂਨਦਾਨ ਕੀਤਾ ਤੇ अनेका ਲੋਕ ਸਮਾਜ ਸੇਵਾ ਨਾਲ ਜੁੜੇ ਮੈਂ ਪ੍ਰਵੀਨ ਬਾਂਸੋ ਜੀ ਤੋਂ ਸਾਰਿਆਂ ਨੂੰ ਵਧਾਈ ਦਿੰਦਾ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ ਚਾਹੇ ਉਹ ਮੈਡੀਕਲ ਕੈਂਪ ਨੇ ਚਾਹੇ ਉਹ ਸਮਾਜ ਸੇਵਾ ਦੇ ਕਾਰਜ ਨੇ ਕਿਉਂਕਿ ਪੰਜਾਬ ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਪਗੰਬਰਾਂ ਦੀ ਧਰਤੀ ਹੈ ਤੇ ਸੇਵਾ ਦੇ ਕਾਰਜ ਪੰਜਾਬ ਨਿਰੰਤਰ ਚੱਲਦੇ ਨੇ ਤੇ ਚੱਲਦੇ ਰਹਿਣਗੇ ਤੱਕ ਕੀ ਕਹਿਣਾ ਚਾਹੋਗੇ ਅਜੇ ਕੈਂਪਰ ਸ਼ਾਟ ਦਾ ਮਾਈਕ ਹਾਂਜੀ ਜਿਹੜਾ ਨਾ ਵੀਰ ਮਾਨਸਰਾ ਜੀ ਹਾਂ ਅੱਜ ਜਿਹੜਾ ਇਹ ਕੈਂਪਰ ਆਇਆ ਗਿਆ ਹੈ ਪੰਜਾਬ ਦੇ ਸ਼ਰੀਫ ਵੱਲੋਂ ਲਾਲ ਆਲਾ ਜਲਤਰਾਲੇ ਦੇ ਉੱਪਰ ਲਾਇਆ ਗਿਆ ਹੈ ਕੈਂਪ ਦੇ ਵਿੱਚ ਦੇਖ ਲਈ ਮਾੜੀ ਫੁੱਟੀ ਹੋਈ ਸਮਾਲ ਕੀਤੀ ਹੋਈ ਹੈ 150 ਤੋਂ 200 ਅਸੀਂ ਦੇ ਜਾਦਾ ਹੋ ਚੁੱਕੇ ਨੇ ਸਾਨੂੰ ਉਮੀਦ ਆ ਜੇ ਸ਼ਾਮ ਤੱਕ 200 ਜੀ ਕਰ ਲਿਆਂਗੇ ਜਿੰਦਾ ਉਹਨਾਂ ਦਾ ਕਿ ਰੱਖਿਆ ਹੋਇਆ 50000 ਲੋਕਾਂ ਦਾ ਪੰਜਾਬ ਦੇ ਵਿੱਚ 50000 ਲੋਕ ਨਗਰ ਸਾਲ ਦੇ ਪੰਜਾਬ ਜਾਂਦਾ ਇਹ ਪੰਜਾਬ ਦੀ ਬਹੁਤ ਵੱਡੀ ਗੱਲ ਹੈ ਉਹ ਥੈਂਕ ਯੂ ਕੀ ਕਹਿਣਾ ਚਾਹੋਗੇ ਅਜੇ ਕੈਂਪਰ ਅੱਜ ਪਹਿਲੀ ਵਾਰੀ ਫੋਟੋ ਦੇ ਰਿਹਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਕਿ ਸੋਸਾਇਟੀ ਦਾ ਚਾਚਾ ਇੰਡੀ ਆਰਗੇਨਾਈਜ਼ਿੰਗ ਦਾ ਅੱਜ ਕਾਹਤੇ ਤੇ ਬਹੁਤ ਚੰਗਾ ਹੈ ਅੱਗੇ ਵੀ ਦਿੱਤਾ ਖੋਣ ਪਹਿਲੀ ਵਾਰ ਦੇ ਰਿਹਾ ਹਾਂ ਕਿੱਦਾਂ ਲੱਗ ਰਿਹਾ ਜੀ ਬਹੁਤ ਚੰਗਾ ਲੱਗ ਰਿਹਾ ਹੈ